ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਦੇ ਬੀਜਾਂ ਬਾਰੇ ਸਾਰੀ ਗੱਲਬਾਤ ਕਰ ਰਹੇ ਹੁੰਦੇ ਹਾਂ। ਸਾਡੀ ਨਰਸਰੀ 'ਚ ਅੱਜ ਅਸੀਂ ਖੜ੍ਹੇ ਹਾਂ ਲੰਗ ਪਿੰਡ ਪਟਿਆਲਾ। ਸਭ ਤੋਂ ਪਹਿਲਾਂ ਬੀਜ ਇਕੱਠਾ ਗਿਆ ਸਰੀਂਹ ਦੇ ਬਾਰੇ, ਉਦੋਂ ਅਸੀਂ ਆਲਰੇਡੀ ਗੱਲ ਕਰ ਚੁੱਕੇ ਹਾਂ। ਅਤੇ ਦੂਜਾ ਬੀਜ ਸਾਡੀ ਨਰਸਰੀ 'ਚੋਂ ਰਾਜਸਥਾਨ 'ਚੋਂ ਮੰਗਵਾਇਆ ਗਿਆ, ਜੈਪੁਰ ਦੇ ਇਲਾਕੇ 'ਚ ਪਿੰਡਾਂ 'ਚੋਂ ਇਕੱਠਾ ਹੋ ਕੇ ਪਹਿਲਾਂ ਇਹ ਜਿਹੜਾ ਬੀਜ ਆ ਅਬੋਹਰ ਦੇ ਇਲਾਕੇ 'ਚ ਆਉਂਦਾ। ਅਬੋਹਰ ਦੇ ਇਲਾਕੇ 'ਚ ਹਜੇ ਵੀ ਮਤਲਬ ਕਹਿੰਦਾ ਜਿਹੜਾ ਬੀਜ ਹੈਗਾ, ਮਤਲਬ ਕਹਿੰਦਾ ਰੇਹੜੀਆਂ 'ਤੇ ਵੇਚਦੇ ਆ, ਮਤਲਬ ਉਹ ਲੋਕ ਖਾਂਦੇ ਆ ਉਹਨੂੰ, ਮਤਲਬ ਕਹਿੰਦਾ। ਤਾਂ ਸਾਡੇ ਨਾਲ ਬਜ਼ੁਰਗ ਸਾਡੇ ਖੜ੍ਹੇ ਆ ਗੁਰਮੇਲ ਸਿੰਘ ਜੀ, ਇਹਨਾਂ ਨੂੰ ਪੁੱਛਿਆ ਵੀ ਤੁਸੀਂ ਮਲ੍ਹੇ ਬੇਰੀਆਂ ਬਾਰੇ ਕੀ ਜਾਣਦੇ ਆ? ਇਹ ਕਹਿੰਦੇ ਵੀ ਤੁਸੀਂ ਹੁਣ ਮਲ੍ਹਿਆਂ ਦਾ ਯੁੱਗ ਜਿਹੜਾ ਹੈਗਾ ਉਹ ਖਤਮ ਹੋ ਚੁੱਕਿਆ ਪੰਜਾਬ 'ਚੋਂ, ਵੀ ਸਾਡੇ ਸਮੇਂ ਜਿਹੜੀ ਸਾਡੀ ਜਵਾਨੀ ਸੀ ਉਹ ਮਲ੍ਹਿਆਂ ਦੇ ਵਿੱਚ ਅਸੀਂ ਦੇਖਦੇ ਸੀ, ਹੁਣ ਉਹ ਯੁੱਗ ਖਤਮ ਹੋ ਗਿਆ। ਪਰ ਅਸੀਂ ਬਾਬਾ ਜੀ ਨੂੰ ਕਿਹਾ ਵੀ ਨਹੀਂ, ਯੁੱਗ ਜਿਹੜਾ ਅਸੀਂ ਦੁਬਾਰਾ ਲਿਆਉਣਾ ਚਾਹੁੰਦੇ ਹਾਂ ਪੰਜਾਬ ਵਿੱਚ। ਇਹ ਤੁਸੀਂ ਦੇਖ ਸਕਦੇ ਹੋ ਮਲ੍ਹੇ ਦੇ ਜਿਹੜੇ ਫਲ ਹੈਗੇ ਆ ਇਹ, ਅਤੇ ਇਹ ਫਲ ਲਾਲ ਫਲ ਹੈਗੇ ਆ, ਤਾਂ ਇਹ ਇਹਦੇ ਬੀਜ ਹੈਗੇ ਆ। ਤਾਂ ਇਹ ਜਿਹੜੇ ਬੀਜ ਹੁਣ ਜਿਹੜੇ ਅਸੀਂ ਇਹ 50 ਕਿਲੋ ਬੀਜ ਜਿਹੜਾ ਪਰ ਉੱਥੋਂ ਮੰਗਾਇਆ ਹੈਗਾ ਅਬੋਹਰ ਤੋਂ, ਇਹਨੂੰ ਅਸੀਂ ਆਪਣੀ ਨਰਸਰੀ 'ਚ ਤਿਆਰ ਕਰਨਾ ਹੈਗਾ। ਤਾਂ ਉਹਨੂੰ ਮਤਲਬ ਕਹਿਣ ਦਾ ਇਹਨੂੰ ਮਾਰਚ ਪਹਿਲੇ ਹਫ਼ਤੇ 'ਚ ਲਾਉਣਾ ਸੀ ਆਪਦੀ ਨਰਸਰੀਆਂ 'ਚ, ਅਤੇ ਇਹਨੂੰ 7 ਦਿਨ ਪਹਿਲਾਂ, 7 ਤੋਂ 8 ਦਿਨ ਪਾਣੀ 'ਚ ਭਿਉਂਦੇ ਆ ਮਤਲਬ, ਤਾਂ ਕਿ ਥੋੜ੍ਹਾ ਨਰਮ ਹੋ ਜਾਏ। ਫਿਰ ਉਹ ਜਿਹੜੀ ਤਪਦੀ ਜਦੋਂ ਮਾਰਚ ਦੀ ਗਰਮੀ ਜਦੋਂ ਪੈਂਦੀ ਹੈ ਸ਼ੁਰੂਆਤ 'ਚ, ਤਾਂ ਫਿਰ ਇਹ ਫੁੱਟ ਕੇ ਪੁੰਗਰੇ ਆਉਂਦੀ ਹੈ ਮਲ੍ਹੇ ਬੇਰੀ। ਤਾਂ ਮਕਸਦ ਇਹੀ ਸੀਗਾ ਵੀ ਸਾਡਾ ਇਹ ਇਹਨਾਂ ਰੁੱਖਾਂ ਨੂੰ ਤਿਆਰ ਕਰਕੇ ਮਲ੍ਹਿਆਂ ਨੂੰ ਆਪਾਂ ਜ਼ਮੀਨ 'ਚ ਲਿਆਉਣਾ ਹੈਗਾ। ਅਤੇ ਬਾਕੀ ਸਾਡੇ ਨਾਲ ਬਜ਼ੁਰਗ ਖੜ੍ਹੇ, ਤੁਹਾਨੂੰ ਦੱਸਣਗੇ ਮਲ੍ਹੇ ਬੇਰੀ ਇਹਨਾਂ ਨੇ ਕੀ ਦੇਖਿਆ। ਬਾਬਾ ਜੀ, ਤੁਸੀਂ ਕੀ ਮਲ੍ਹੇ ਦਾ ਜ਼ਮਾਨੇ 'ਚ ਕੀ ਦੇਖਿਆ ਮਲ੍ਹੇ ਬਾਰੇ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਸਾਡੇ ਏਰੀਏ ਦੇ ਵਿੱਚ ਟਿੱਬਾ ਬਹੁਤ ਜ਼ਿਆਦਾ ਹੁੰਦਾ ਸੀ ਜੀ।
ਹਾਂਜੀ।
ਟਿੱਬਿਆਂ ਦੇ ਵਿੱਚ ਜਦੋਂ ਮੂੰਗਫਲੀ ਪੱਕ ਜਾਂਦੀ ਆ, ਮੂੰਗਫਲੀ ਪੱਟਦੇ ਸੀ ਜਾਂ ਦੇਸੀ ਮੂੰਗੀ ਹੁੰਦੀ ਸੀ, ਮੂੰਗੀ ਦੀ ਪਟਾਈ ਹੁੰਦੀ ਸੀ, ਉਸ ਟਾਈਮ ਇਹਦਾ ਫਰੂਟ ਪੱਕਦਾ ਸੀ।
ਹਾਂਜੀ। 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 ਅੱਛਾ ਜੀ।
ਜਿਹੜੀ ਮਲ੍ਹੇ ਬੇਰੀ ਆ, ਅਸੀਂ ਫਲ ਤੋੜ ਕੇ ਖਾਂਦੇ ਸੀ।
ਹਾਂਜੀ। ਹਾਂਜੀ।
ਬਿਲਕੁਲ ਮਿੱਠਾ ਫਲ ਹੁੰਦਾ ਸੀ।
ਹਾਂਜੀ।
ਪਰ ਇਹ 50-60 ਸਾਲ ਪਹਿਲਾਂ ਸਮਾਂ ਲੰਘ ਚੁੱਕਿਆ ਹੈ।
ਹਾਂਜੀ।
ਹੁਣ ਨਾ ਮਲ੍ਹੇ ਰਹੇ, ਨਾ ਮੂੰਗਫਲੀ ਰਹੀ, ਨਾ ਦੇਸੀ ਮੂੰਗੀ ਰਹੀ ਹੈ।
ਹਾਂਜੀ। ਹਾਂਜੀ।
ਇਹ ਮਤਲਬ ਕਮਰ ਦਰਦ ਵਾਸਤੇ ਬਹੁਤ ਵਧੀਆ ਦਵਾਈ ਆ। ਦੂਜਾ ਇਹਨੂੰ ਰੋਟੀਆਂ ਦੇ ਵਿੱਚ ਵੀ ਪਕਾ ਕੇ ਖਾਇਆ ਜਾ ਸਕਦਾ, ਪੰਜੀਰੀ ਵਿੱਚ ਵੀ ਪਾ ਸਕਦੇ ਹਾਂ। ਪਹਿਲਾਂ ਪੰਜੀਰੀ ਪਾਉਂਦੇ ਰਹੇ ਹਾਂ।
ਤੇ ਇੱਕ ਬਾਬਾ ਜੀ ਦੱਸ ਰਹੇ ਸੀ ਵੀ ਇਹ ਜਿਹੜਾ ਜਿਹਦੇ ਦੋ ਵਿਆਹ ਲਿਖੇ ਕੋਈ ਪੰਡਤ ਕਹਿ ਦਿੰਦਾ ਸੀ, ਉਹਦਾ ਕੀ ਹਿਸਾਬ ਕਿਤਾਬ ਸੀਗਾ?
ਹਾਂਜੀ, ਉਹ ਇੱਕ ਵਿਆਹ ਦਾ ਪਹਿਲਾਂ ਝਾੜ ਫੂਕ ਫੇਰੇ ਕਹਿੰਦੇ ਸੀ ਜੀ, ਉਹ ਝਾੜ ਨਾਲੇ ਕਰਦੇ ਸੀ।
ਹਾਂਜੀ। ਅੱਛਾ, ਇਹ ਝਾੜੀ ਨਾ ਕਰਦੇ ਸੀ ਮਤਲਬ।
ਹਾਂਜੀ,
ਦੇਖੋ, ਇਹ ਮਤਲਬ ਜਿਹੜੀ ਮਲ੍ਹੇ ਬੇਰੀ ਨੂੰ ਝਾੜ ਬੇਰੀ ਬੋਲ ਦਿੰਦੇ ਆਪਾਂ। ਤਾਂ ਬਾਬਾ ਜੀ ਦਾ ਕਹਿਣ ਦਾ ਮਕਸਦ ਵੀ ਕਿਸੇ ਸਮੇਂ 'ਚ ਕੋਈ ਪੰਡਤ ਜੀ ਕਹਿ ਦਿੰਦਾ ਸੀ ਵੀ ਹਾਂ ਵੀ ਤੇਰੇ ਦੋ ਵਿਆਹ ਲਿਖਿਆ, ਤਾਂ ਇਹ ਝਾੜ ਫੂਕ ਬੇਰੀ ਬੋਲਦੇ, ਇਹਦੇ ਨਾਲ ਵਿਆਹ ਕਰ ਦਿੰਦੇ ਸੀ, ਝਾੜ ਫੂਕ ਫੇਰੇ ਬੋਲਦੇ ਸੀਗੇ।
ਫੇਰੇ। ਹਾਂਜੀ।
ਉਹਦੇ ਨਾਲ ਇਹ ਬੇਰੀ ਨਾਲ ਕਰ ਦਿੰਦੇ ਸੀ ਵਿਆਹ, ਤਾਂ ਕਿ ਉਹ ਦੋ ਵਿਆਹ ਨਾ ਹੋਣ, ਵੀ ਇੱਕ ਹੀ ਵਿਆਹ ਨਾਲ ਸਾਰਾ ਸਿਸਟਮ ਹੋ ਜਾਏ। ਇਹ ਪੁਰਾਣੀ ਜਿਹੜੀ ਕਹਾਵਤਾਂ ਹੈਗੀਆਂ, ਪੁਰਾਣੀਆਂ ਜਿਹੜੀਆਂ ਸਿਸਟਮ ਹੈਗਾ ਉਹ ਹੈਗਾ। ਅਤੇ ਬਾਕੀ ਦੱਸਣਾ ਚਾਹਾਂਗੇ ਮਲ੍ਹੇ ਬੇਰੀ ਦੇ ਵਿੱਚ ਬਹੁਤ ਸਾਰਾ ਜਿਹੜੇ ਇਹ ਬੜਾ ਵਧੀਆ ਫਲ ਹੈਗਾ। ਇਹਨੂੰ ਅਸੀਂ ਆਮ ਅਸੀਂ ਵੀ ਆਪਦੇ ਬਚਪਨ 'ਚ, ਬਾਬਾ ਜੀ ਤੋਂ ਜ਼ਿਆਦਾ ਖਾਂਦੇ, ਬਚਪਨ 'ਚ ਇਹ ਖਾਂਦੇ ਸੀਗੇ, ਰੇਹੜੀਆਂ 'ਤੇ ਵਿਕਦੇ ਸੀ ਸਾਡੇ ਪਿੰਡਾਂ 'ਚ ਆਮ।
ਤਾਂ ਇਹ ਮਤਲਬ ਕਿ ਠੰਡਾ ਫਲ ਆ, ਤਾਕਤਵਰ ਫਲ ਆ। ਇਹਦੇ ਵਿੱਚ ਵਿਟਾਮਿਨ ਸੀ ਤੋਂ ਲੈ ਕੇ ਫਾਸਫੋਰਸ, ਆਇਰਨ, ਪ੍ਰੋਟੀਨ ਸਾਰੇ ਪਾਏ ਜਾਂਦੇ ਆ ਤੇ ਸਰੀਰ ਨੂੰ ਠੰਡਾ ਰੱਖਦਾ ਹੈਗਾ। ਤੇ ਇਸ ਤੋਂ ਬਾਅਦ ਕਈ ਇਲਾਕਿਆਂ ਵਿੱਚ ਹਜੇ ਮਤਲਬ ਕਿ ਹਜੇ ਵੀ ਲੋਕ ਜਿਹੜੇ ਹੈਗੇ ਆ ਮਲ੍ਹੇ ਦੇ ਬੇਰੇ ਦੇ ਫਲ ਨੂੰ ਜਿਹੜਾ ਉੱਪਰੋਂ ਲਾਹ ਕੇ ਗੁੱਦਾ ਇਹਦਾ, ਉਹ ਰੋਟੀਆਂ 'ਚ ਗੁੰਨ ਕੇ ਖਾਂਦੇ ਆ ਤੇ ਮਿੱਠਾ ਹੋ ਜਾਂਦਾ, ਮਤਲਬ ਕਹਿੰਦਾ ਇਹਦੇ ਨਾਲ ਵੀ ਸਰੀਰ ਨੂੰ ਬੜੀ ਤਾਕਤ ਮਿਲਦੀ ਹੈ ਵੀ ਇਹ ਵੀ ਦੇਖਿਆ ਗਿਆ ਪੁਰਾਣੇ ਸਮੇਂ 'ਚ। ਤਾਂ ਇਸ ਤੋਂ ਇਲਾਵਾ ਇਹ ਜਿਹੜੀ ਮਲ੍ਹੇ ਬੇਰੀ ਆ ਪਾਈ ਜਾਂਦੀ ਹੈਗੀ ਆ ਸਾਡਾ ਜਿਹੜਾ ਜਿੰਨਾ ਵੀ ਡਰਾਈ ਇਲਾਕਾ ਵੈਸਟਰਨ ਇੰਡੀਆ ਜਿਹੜਾ ਹੈਗਾ ਸਾਰਾ, ਇਹ ਗੁਜਰਾਤ ਹੋਇਆ, ਰਾਜਸਥਾਨ ਹੋਇਆ, ਪਟਿਆਲੇ, ਪੰਜਾਬ ਦੇ ਕੁਛ ਹਿੱਸੇ ਹੈਗੇ ਆ, ਪਹਿਲਾਂ ਪਾਇਆ ਜਾਂਦਾ ਸੀਗਾ। ਤਾਂ ਹੁਣ ਪੰਜਾਬ 'ਚੋਂ ਤੇ ਹਰਿਆਣੇ 'ਚੋਂ ਤਾਂ ਬਹੁਤ ਜ਼ਿਆਦਾ ਘੱਟ ਗਈ ਹੈ, ਮਤਲਬ ਜਦੋਂ ਡਿਵੈਲਪਮੈਂਟ ਹੋਈ ਹੈ, ਜਦੋਂ ਹਰੀ ਕ੍ਰਾਂਤੀ ਹੈ, ਸਾਰੇ ਟਿੱਬੇ ਅਸੀਂ ਵਾਹ ਕੇ ਹੁਣ ਸਾਰੀ ਖੇਤੀਬਾੜੀ ਕਰ ਚੁੱਕੇ ਆਪਾਂ, ਮਤਲਬ ਸਾਰੇ ਕਣਕ ਝੋਨੇ 'ਤੇ ਆ ਚੁੱਕੇ ਹਾਂ। ਜਿੰਨੇ ਵੀ ਸਾਡੇ ਪੁਰਾਣੇ, ਸਾਨੂੰ ਕਈ ਵਾਰ ਅਸੀਂ ਜੰਗਲ ਵੀ ਲਾਉਂਦੇ ਹਾਂ ਪਿੰਡਾਂ 'ਚ, ਸਾਨੂੰ ਲੋਕ ਦੱਸਦੇ ਵੀ ਅਸੀਂ ਮਲ੍ਹੇ ਹੁਣੀ ਕੱਢ ਕੇ ਹਟੇ ਹਾਂ, ਮਤਲਬ ਸਾਨੂੰ ਅਸੀਂ ਕਨਵਰਟ ਕਰ ਲਿਆ ਉਹਨੂੰ, ਮਤਲਬ ਕਹਿਣ ਦਾ। ਅਤੇ ਜਿੰਨੇ ਵੀ ਸਾਡੇ ਮੁਕਤਸਰ ਦੇ ਇਲਾਕੇ ਆ, ਜਿੰਨੇ ਸਾਡੇ ਬਠਿੰਡੇ ਦੇ ਇਲਾਕੇ ਆ, ਉਹ ਵੀ ਸਾਨੂੰ ਪਤਾ ਲੱਗਿਆ ਹੁਣ ਵੀ ਕਿਉਂਕਿ ਪਾਣੀ ਦਾ ਸਾਧਨ ਹੁਣ ਜਿਉਂ ਜਿਉਂ ਵੱਧਦਾ ਜਾ ਰਿਹਾ ਨਹਿਰਾਂ ਰਾਹੀਂ ਜਾਂ ਹੋਰ ਸਿਸਟਮ ਰਾਹੀਂ, ਤਾਂ ਉਹ ਆਪਣੀ ਜ਼ਮੀਨਾਂ ਨੂੰ ਨਰਮਾ ਹੁੰਦਾ ਸੀ, ਨਰਮੇ ਨੂੰ ਕਨਵਰਟ ਕਰਕੇ ਵੀ ਉਹ ਮਤਲਬ ਕਹਿੰਦਾ ਝੋਨੇ 'ਚ ਲਿਆ ਰਹੇ ਆ। ਉਦੋਂ ਵੀ ਸਾਡੇ ਜਿਹੜੇ ਬਹੁਤ ਸਾਰੇ ਮਲ੍ਹੇ ਜਿਹੜੇ ਹੈਗੇ ਸਾਡੇ ਟਿੱਬਿਆਂ 'ਚੋਂ ਕੱਢੇ ਗਏ ਆ। ਤਾਂ ਇਸ ਲਈ ਮਕਸਦ ਸਾਡਾ ਇਹੀ ਆ ਅਤੇ ਪੰਜਾਬ ਦੇ ਵਿੱਚ ਇਹ ਸਾਡੇ ਵਿਰਾਸਤੀ ਰੁੱਖ ਹੌਲੀ ਹੌਲੀ ਸਾਡੇ ਹੱਥਾਂ 'ਚੋਂ ਗਾਇਬ ਹੋਏ ਆ। ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ, ਜਾਗ ਲਾ ਰਹੇ ਹਾਂ ਜਿਹੜੇ ਪਿੰਡਾਂ ਪਿੰਡਾਂ 'ਚ ਜੰਗਲ ਲਾ ਕੇ ਵੀ ਇਹਨਾਂ ਨੂੰ ਬੀਜਾਂ ਨੂੰ ਪਹਿਲਾਂ ਲਿਆ ਰਹੇ ਹਾਂ ਵਾਪਸ ਸਾਰਿਆਂ ਨੂੰ ਲਿਆ ਕੇ ਇਹਨਾਂ ਨੂੰ ਇਕੱਠਾ ਕਰਕੇ ਜਿੱਥੋਂ ਵੀ ਮਿਲਦੇ ਆ, ਰਾਜਸਥਾਨ ਹੋਇਆ ਕਿੱਥੋਂ ਵੀ ਮਿਲਦੇ ਆ, ਉਹਨੂੰ ਇਕੱਠਾ ਕਰਕੇ ਸਾਡੇ ਨਰਸਰੀ 'ਚ ਲਿਆ ਕੇ ਉਹਨੂੰ ਇਹਦੇ ਪ੍ਰੋਟੋਕੋਲ ਐਸਟੈਬਲਿਸ਼ ਹੁੰਦੇ ਆ, ਉਹਨੂੰ ਕਿਵੇਂ ਉਗਾਉਣਾ, ਕਦੋਂ ਉਗਾਉਣਾ, ਇਹ ਸਾਰਾ ਚੈੱਕ ਕਰਦਾ, ਫਿਰ ਉਹਨੂੰ ਤਿਆਰ ਕਰਦੇ ਆ। ਹੁਣ ਵੀ ਸਾਡੇ ਕੋਲ ਮਲ੍ਹੇ ਦੇ ਕਾਫੀ ਬੂਟੇ ਤਿਆਰ ਪਏ ਆ। ਜਿਸ ਕਿਸੇ ਨੂੰ ਫਾਰਮਰ ਨੂੰ, ਕਿਸੇ ਨੂੰ ਵੀ ਯੂਥ ਕਲੱਬ ਨੂੰ, ਪੰਚਾਇਤ ਨੂੰ ਜਾਂ ਮਲ੍ਹੇ ਕਿਸੇ ਨੂੰ ਚਾਹੀਦੇ ਹੈਗੇ ਆ, ਸਾਡੇ ਨਰਸਰੀ 'ਚ ਮੌਜੂਦ ਆ। ਉਹ ਮਲ੍ਹੇ ਬੇਰੀ ਜਿਹੜੀ ਖਤਮ ਹੋ ਚੁੱਕੀ ਸੀ, ਲੁਪਤ ਹੋ ਚੁੱਕੀ ਸੀ, ਉਹ ਅਸੀਂ ਮਤਲਬ ਕਹਿਣ ਦਾ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕਰਨ ਲੱਗੇ ਹੋਏ ਸਾਡੀ ਫਾਊਂਡੇਸ਼ਨ ਰਾਊਂਡ ਗਲਾਸ। ਅਤੇ ਕਹਿਣ ਦਾ ਮਕਸਦ ਹੈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ ਪੰਜਾਬ ਦੀ ਧਰਤੀ ਨੂੰ ਇਹ ਇਹਨਾਂ ਵਿਰਾਸਤੀ ਰੁੱਖਾਂ ਦੀ ਲੋੜ ਆ। ਸਾਡੇ ਇਹ ਪੁਰਾਤਨ ਪੁਰਖੇ ਬੂਟੇ ਆ, ਮਤਲਬ ਇਹਨਾਂ ਨੂੰ ਲਾ ਕੇ ਅਸੀਂ ਧਰਤੀ ਨੂੰ ਸ਼ਿੰਗਾਰੀਏ। ਜਿਹੜੇ ਬਾਬਾ ਜੀ ਜਿਵੇਂ ਕਹਿ ਰਹੇ ਸਾਡਾ ਯੁੱਗ ਜਿਹੜਾ ਮਲ੍ਹਿਆਂ ਦਾ ਸੀਗਾ ਉਹ ਖਤਮ ਹੋ ਗਿਆ, ਪਰ ਅਸੀਂ ਉਹ ਯੁੱਗ ਨੂੰ ਵਾਪਸ ਬਾਬਾ ਜੀ ਫੇਰ ਲਿਆਉਣਾ ਚਾਹੁੰਦੇ ਹਾਂ, ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਵਾਪਸ ਲਿਆਉਣਾ।
ਇਹਨਾਂ ਸਾਰਾ ਸਾਰਾ ਸਾਥ ਦਿਓ।
ਇਹ ਮੈਡੀਸਨਲ ਵੀ ਹੈ ਜੀ।
ਹਾਂਜੀ, ਮੈਡੀਸਨਲ ਵੈਲਿਊ, ਹਾਂਜੀ, ਮੈਡੀਸਨਲ ਵੈਲਿਊ ਵੀ ਬਹੁਤ ਜ਼ਿਆਦਾ ਹੈਗੀ ਨੇ।
ਕਮਰ ਦਰਦ ਵਾਸਤੇ ਬਹੁਤ ਵਧੀਆ ਚੀਜ਼ ਹੈ।
ਅੱਛਾ, ਕਮਰ ਦਰਦ ਵਾਸਤੇ।
ਹਾਂਜੀ।
ਹਾਂਜੀ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।